ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਤਿਗੁਰਾਂ ਦੀ ਮੁਕੱਦਸ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਪਾਵਨ ਸ਼ਲੋਕ ਹੈ। ਇਸ ਸ਼ਲੋਕ ਦੇ ਅੰਦਰ ਸਿਰਫ 6 ਅੱਖਰ ਨੇ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਸ ਤੋਂ ਅੱਗੇ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅਗਲਾ ਸ਼ਲੋਕ ਉਚਾਰਨ ਕੀਤਾ ਹੈ ਮਹਿਲਾ ਪਹਿਲਾ, ਮਹਿਲਾ ਤੀਜਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਉੱਥੇ ਸਤਿਗੁਰ ਨੇ ਫਿਰ ਜ਼ਿਕਰ ਕੀਤਾ ਹੈ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਹ ਦੋ ਸ਼ਲੋਕ ਨੇ, ਪਹਿਲਾ ਬਾਬੇ ਨਾਨਕ ਜੀ ਦਾ, ਦੂਜਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸ਼ਲੋਕ ਦੇ ਅੰਦਰ ਜਦੋਂ ਬਾਬਾ ਨਾਨਕ ਜੀ ਪ੍ਰਚਾਰ ਦੌਰੇ ਅਨੁਸਾਰ, ਜਿਹਨੂੰ ਆਪਾਂ ਉਦਾਸੀ ਕਹਿੰਦੇ ਹਾਂ, ਕਿਉਂਕਿ ਜਿਹੜੀ ਚੀਜ਼ ਜਿਸ ਢੰਗ ਨਾਲ ਪ੍ਰਚਲਿਤ ਹੋ ਜਾਏ ਉਸ ਸਮੇਂ ਦੇ ਅੰਦਰ ਭ੍ਰਮਣ ਕਰਨਾ ਜਿਹੜਾ ਹੁੰਦਾ ਸੀ ਨਾ, ਇੱਕ ਥਾਂ ਤੋਂ ਦੂਜੀ ਥਾਂ ਤੇ, ਧਰਮ ਦੀ ਦੁਨੀਆ ਦੇ ਅੰਦਰ, ਧਰਮ ਦੇ ਖੇਤਰ ਵਿੱਚ ਉਹ ਕਰਮ ਹੁੰਦਾ ਸੀ ਉਦਾਸੀਆਂ ਦਾ। ਉਦਾਸੀਆਂ ਦਾ ਆਪਣਾ ਇੱਕ ਭੇਖ ਹੁੰਦਾ ਸੀ, ਆਪਣਾ ਇੱਕ ਪਹਿਰਾਵਾ ਹੁੰਦਾ ਸੀ। ਉਹ ਉਹੋ ਜਿਹਾ ਪਹਿਰਾਵਾ ਪਾ ਕੇ ਇੱਕ ਥਾਂ ਤੋਂ ਦੂਜੇ ਥਾਂ, ਦੂਜੇ ਇੱਕ ਨਗਰ ਤੋਂ ਦੂਜੇ ਨਗਰ ਦੇ ਅੰਦਰ ਭਰਮਣ ਕਰਦੇ ਹੁੰਦੇ ਸਨ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਮੁਬਾਰਕ ਜੀਵਨ ਆਪਾਂ ਪੜ੍ਹਦੇ ਹਾਂ, ਜਦੋਂ ਬਾਬੇ ਨਾਨਕ ਨੇ ਇਹ ਉਦਾਸੀਆਂ ਸ਼ੁਰੂ ਕੀਤੀਆਂ, ਜਿਹਨੂੰ ਅੱਜ ਦੇ ਦੌਰ ਵਿੱਚ ਆਪਾਂ ਪ੍ਰਚਾਰ ਫੇਰੀ ਕਹਿੰਦੇ ਹਾਂ, ਪ੍ਰਚਾਰ ਦੌਰਾ ਕਹਿੰਦੇ ਹਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਸ ਸਮੇਂ ਦਾ ਬੜਾ ਪਿਆਰਾ ਚਿੱਤਰਨ ਕੀਤਾ ਹੈ ਆਪਣੀ ਰਚਨਾ ਦੇ ਵਿੱਚ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਵੀ ਉਹੋ ਜਿਹਾ ਭੇਖ ਧਾਰਨ ਕੀਤਾ। ਇਹ ਬੜੀ ਇੱਕ ਨਾ ਬੇਸਿਕਲੀ ਇੱਕ ਸੁਭਾਵਕ ਚੀਜ਼ ਬਣ ਜਾਂਦੀ ਹੈ ਵੀ ਕਿਸੇ ਬੰਦੇ ਦੇ ਉੱਤੇ ਅਸਰ ਜਦੋਂ ਕੋਈ ਚੀਜ਼ ਕਰਦੀ ਹੈ, ਹਜ਼ਾਰਾਂ ਲੋਕਾਂ ਦਾ ਇਕੱਠ ਹੋਵੇ ਨਾ, ਹਜ਼ਾਰਾਂ ਲੋਕਾਂ ਦਾ, ਤੇ ਉਸ ਇਕੱਠ ਦੇ ਵਿੱਚੋਂ ਬੰਦਾ ਆਪਣੇ ਵਰਗੇ ਕਿਸੇ ਨੂੰ ਲੱਭਦਾ ਹੈ। ਉਹ ਪਹਿਲੀ ਪਹਿਚਾਣ ਕਿੱਥੋਂ ਕਰਦਾ ਹੈ? ਉਹਦੇ ਕੱਪੜਿਆਂ ਤੋਂ।
ਇਸੇ ਤਰ੍ਹਾਂ ਜਦੋਂ ਧਰਮ ਦੀ ਦੁਨੀਆ ਦੇ ਵਿੱਚ ਤੁਸੀਂ ਆਪਣੀ ਗੱਲ ਕਿਸੇ ਦੂਜੇ ਨੂੰ ਕਹਿਣੀ ਹੈ, ਖਾਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੰਨੇ ਪ੍ਰਚਾਰ ਦੌਰੇ ਕੀਤੇ ਨੇ, ਜਿੰਨੀਆਂ ਉਦਾਸੀਆਂ ਕੀਤੀਆਂ ਨੇ, ਬਹੁਤਾਤ ਉਦਾਸੀਆਂ ਸਤਿਗੁਰ ਦੀਆਂ ਧਾਰਮਿਕ ਅਸਥਾਨਾਂ ਤੇ ਨੇ। ਕਮਾਲ ਦੀ ਗੱਲ ਦੇਖੋ ਕਿੰਨੀ ਹੈ ਵੀ ਇੱਕ ਆਮ ਬੰਦੇ ਨੂੰ ਸਮਝਾਣਾ, ਅੱਜ ਕੋਈ ਸਾਨੂੰ ਆਖੇ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰੋ, ਤੁਸੀਂ ਧਰਮ ਦਾ ਪ੍ਰਚਾਰ ਕਰੋ, ਤੇ ਅਸੀਂ ਕਿੱਥੇ ਜਾਵਾਂਗੇ? ਆਮ ਲੋਕਾਂ ਦੇ ਵਿੱਚ ਜਾਵਾਂਗੇ ਨਾ। ਅਸੀਂ ਉਹਨਾਂ ਲੋਕਾਂ ਦੇ ਘਰਾਂ ਵਿੱਚ ਜਿਹੜੇ ਧਰਮ ਨਾਲੋਂ ਟੁੱਟੇ ਹੋਏ ਨੇ, ਜਾਂ ਜਿਹੜੇ ਧਰਮ ਨੂੰ ਨਹੀਂ ਸਮਝ ਰਹੇ, ਜਾਂ ਜਿਹੜੇ ਇਸ ਵਿਚਾਰਧਾਰਾ ਤੋਂ ਦਿਨੋਂ ਦਿਨ ਦੂਰ ਹੁੰਦੇ ਜਾ ਰਹੇ ਨੇ, ਅਸੀਂ ਆਮ ਲੋਕਾਂ ਤੱਕ ਆਪਣੀ ਪਹੁੰਚ ਕਰਾਂਗੇ। ਬਾਬੇ ਨਾਨਕ ਨੇ ਆਮ ਲੋਕਾਂ ਤੱਕ ਪਹੁੰਚ ਨਹੀਂ ਕੀਤੀ, ਧਾਰਮਿਕ ਅਸਥਾਨਾਂ ਤੱਕ ਪਹੁੰਚ ਕੀਤੀ ਹੈ। ਉਹਦਾ ਇੱਕ ਕਾਰਨ ਸੀ, ਜੇ ਜਿੱਥੋਂ ਧਰਮ ਪਰੋਸਿਆ ਜਾਣਾ ਹੈ, ਧਿਆਨ ਦੇਣਾ, ਜਿੱਥੋਂ ਭੋਜਨ ਪਰੋਸਿਆ ਜਾਣਾ ਹੈ, ਜੇ ਪਾਕਸ਼ਾਲ ਹੀ ਪਵਿੱਤਰ ਨਹੀਂ ਹੋਏਗੀ ਨਾ, ਪਾਕਸ਼ਾਲ ਸਮਝਦੇ ਹੋ? ਪਾਕਸ਼ਾਲ ਕਹਿੰਦੇ ਨੇ ਜਿੱਥੇ ਭੋਜਨ ਬਣਦਾ ਹੋਵੇ, ਜਿਹਨੂੰ ਆਪਾਂ ਰਸੋਈ ਕਹਿੰਦੇ ਅੱਜ ਦੇ ਸਮੇਂ ਵਿੱਚ। ਜੇ ਰਸੋਈ ਦੇ ਵਿੱਚ ਹੀ ਭੋਜਨ ਚੰਗਾ ਨਹੀਂ ਬਣੇਗਾ, ਜੇ ਰਸੋਈ ਦੇ ਵਿੱਚ ਹੀ ਭੋਜਨ ਚੰਗਾ ਨਹੀਂ ਪਰੋਸਿਆ ਜਾਏਗਾ, ਤੇ ਖਾਣ ਵਾਲਾ ਬੰਦਾ ਤੇ ਸੁਭਾਵਿਕ ਕਿ ਬਿਮਾਰ ਹੋਏਗਾ ਹੀ ਹੋਏਗਾ। ਉਹ ਬੰਦਾ ਕੋਈ ਵੀ ਹੋਵੇ, ਭਾਵੇਂ ਕੋਈ ਉੱਚੇ ਘਰਾਣੇ ਦਾ ਹੋਵੇ, ਭਾਵੇਂ ਕੋਈ ਨੀਵੇਂ ਘਰਾਣੇ ਦਾ ਹੋਵੇ, ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਜੇ ਪਾਕਸ਼ਾਲ ਦੇ ਅੰਦਰ ਭੋਜਨ ਨਹੀਂ ਚੰਗਾ ਪਰੋਸਿਆ, ਪਾਕਸ਼ਾਲ ਕੀ ਹੈ? ਧਾਰਮਿਕ ਸਥਾਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖਿਆ ਵੀ ਜਿੰਨਾ ਪ੍ਰਚਾਰ ਹੋਣਾ ਚਾਹੀਦਾ ਸੀ ਧਾਰਮਿਕ ਸਥਾਨਾਂ ਤੋਂ, ਉੱਥੇ ਧਰਮ ਦੀ ਗੱਲ ਨਹੀਂ ਹੋ ਰਹੀ। ਉੱਥੇ ਕੀ ਹੋ ਰਿਹਾ? ਉੱਥੇ ਲੋਕਾਂ ਦੇ ਸਾਹਮਣੇ ਧਰਮ ਦੀ ਥਾਂ ਤੇ ਭਰਮ ਪਰੋਸਿਆ ਜਾ ਰਿਹਾ। ਤੁਸੀਂ ਅੱਜ ਸਵੇਰੇ ਨਾ ਯਤਨ ਕਰੋ, ਕਦੀ ਸਵੇਰੇ ਸਵੇਰੇ ਟੀਵੀ ਖੋਲ੍ਹ ਕੇ ਬਹਿ ਜਾਓ ਤੇ ਉਹਦੇ ਉੱਤੇ ਤੁਸੀਂ ਜੇ ਦੇਖਣ ਲੱਗ ਜਾਓ, ਤੁਹਾਨੂੰ ਇੰਨੇ ਲੋਕ ਮਿਲਣਗੇ ਭਰਮ ਪਰੋਸਦੇ ਹੋਏ ਥਾਲੀਆਂ ਦੇ ਵਿੱਚ, ਬੜੇ ਚੰਗੇ ਚੰਗੇ ਢੰਗ ਦੇ ਨਾਲ ਤੁਹਾਨੂੰ ਚੀਜ਼ਾਂ ਨਾਲ ਜੋੜਨਗੇ, ਵਸਤੂਆਂ ਨਾਲ ਜੋੜਨਗੇ। ਤੁਸੀਂ ਆਹ ਕੰਮ ਇੰਜ ਕਰ ਲਓ, ਇਹ ਹੋ ਜਾਏਗਾ, ਉਹ ਕੰਮ ਉਂਝ ਕਰ ਲਓ, ਉਹ ਹੋ ਜਾਏਗਾ। ਇਹ ਹੈ ਭਰਮ। ਬਾਣਾ ਧਰਮ ਦਾ ਹੈ, ਪਰੋਸਿਆ ਭਰਮ ਜਾ ਰਿਹਾ। ਭਰਮ ਪਤਾ ਕੀ ਕਰਦਾ ਸਾਡੇ ਜੀਵਨ ਦੇ ਅੰਦਰ? ਜਿਹੜੀ ਵਿਚਾਰ, ਜਿਹੜੀ ਸਾਡੇ ਅੰਦਰ ਦੀ ਬੁੱਧ ਹੈ ਨਾ, ਜਿਹਨੂੰ ਸਤਿਗੁਰ ਵਿਵੇਕ ਕਹਿੰਦੇ ਨੇ, ਵਿਵੇਕ, ਭਰਮ ਵਿਵੇਕ ਨੂੰ ਖਤਮ ਕਰ ਦਿੰਦਾ ਹੈ, ਭਰਮ ਵਿਵੇਕ ਨੂੰ ਮਾਰ ਦਿੰਦਾ ਹੈ। ਬਾਬੇ ਨਾਨਕ ਨੇ ਵਿਵੇਕ ਨੂੰ ਮਰਨ ਨਹੀਂ ਦਿੱਤਾ, ਗਿਆਨ ਨਾਲ ਜੋੜਿਆ। ਸਤਿਗੁਰ ਨੇ ਸਾਨੂੰ ਕਿਸੇ ਥਾਂ ਨਾਲ ਨਹੀਂ ਜੋੜਿਆ, ਕਿਸੇ ਵਸਤੂ ਨਾਲ ਨਹੀਂ ਜੋੜਿਆ, ਗਿਆਨ ਨਾਲ ਜੋੜਿਆ।
ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਤੁਸੀਂ ਜੀਵਨ ਪੜ੍ਹੋਗੇ ਤੇ ਬਾਬਾ ਨਾਨਕ ਜੀ ਦਾ ਸਭ ਤੋਂ ਜ਼ਿਆਦਾ ਪ੍ਰਚਾਰ ਦੌਰੇ ਜਿਹੜੇ ਨੇ ਉਹ ਧਾਰਮਿਕ ਸਥਾਨਾਂ ਤੇ ਨੇ। ਕਿਉਂ? ਕਿਉਂਕਿ ਜਿਹੜੇ ਧਰਮ ਦੇ ਆਗੂ ਨੇ, ਜਿਨ੍ਹਾਂ ਨੇ ਲੋਕਾਂ ਨੂੰ ਧਰਮ ਨਾਲ ਜੋੜਨਾ ਹੈ, ਜੇ ਉਹਨਾਂ ਦੇ ਆਪਣੇ ਅੰਦਰ ਹੀ ਧਰਮ ਨਹੀਂ ਹੋਏਗਾ, ਉਹ ਲੋਕਾਂ ਨੂੰ ਕਿਵੇਂ ਧਰਮ ਨਾਲ ਜੋੜਨਗੇ? ਧਰਮ ਨਾਲ ਜੋੜਨ ਵਾਲਾ ਪਹਿਲਾਂ ਪਰਫੈਕਟ ਹੋਣਾ ਚਾਹੀਦਾ ਨਾ, ਵੀ ਜਿਹਨੂੰ ਆਪ ਨੌਲੇਜ ਹੋਵੇ, ਜਿਹਨੂੰ ਆਪ ਧਰਮ ਦਾ ਗਿਆਨ ਹੋਵੇ। ਜਿਹਨੂੰ ਆਪ ਧਰਮ ਦਾ ਗਿਆਨ ਨਹੀਂ, ਉਹ ਦੂਜੇ ਨੂੰ ਕਿਵੇਂ ਜੋੜੇਗਾ? ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਉਹੋ ਜਿਹਾ ਭੇਖ ਧਾਰਨ ਕੀਤਾ। ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਰਚਨਾ ਪੜ੍ਹਦੇ ਹੋ ਨਾ, ਬਾਬੇ ਨਾਨਕ ਨੇ ਜਦੋਂ ਇਹ ਚਾਰ ਉਦਾਸੀਆਂ ਕੀਤੀਆਂ, ਕਰਨ ਤੋਂ ਬਾਅਦ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਸ਼ਹਿਰ, ਜਿੱਥੇ ਤੁਸੀਂ ਅੱਜ ਜਾਂਦੇ ਹੋ, ਕੋਰੀਡੋਰ ਜਿਹਦਾ ਆ ਪਿਛਲੇ ਸਮੇਂ ਵਿੱਚ ਦਰਸ਼ਨਾਂ ਦੇ ਲਈ ਖੋਲ੍ਹਿਆ ਗਿਆ, ਕਰਤਾਰਪੁਰ ਬਿਲਕੁਲ ਅੰਮ੍ਰਿਤਸਰ ਤੋਂ ਕੁਝ ਦੂਰੀ ਤੇ ਹੈ। ਬਾਬੇ ਨਾਨਕ ਦਾ ਵਸਾਇਆ ਹੋਇਆ ਉਹ ਸ਼ਹਿਰ ਹੈ। ਦੋ ਕਰਤਾਰਪੁਰ ਨੇ, ਇੱਕ ਕਰਤਾਰਪੁਰ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਸਾਇਆ, ਇੱਕ ਕਰਤਾਰਪੁਰ ਧੰਨ ਗੁਰੂ ਨਾਨਕ ਬਾਬਾ ਜੀ ਨੇ ਵਸਾਇਆ। ਉਹ ਕਰਤਾਰਪੁਰ ਜਦੋਂ ਬਾਬੇ ਨਾਨਕ ਜੀ ਨੇ ਆਪਣਾ ਵਸੇਬਾ ਕੀਤਾ, ਜਦੋਂ ਸਤਿਗੁਰ ਨੇ ਉਹ ਸ਼ਹਿਰ ਵਸਾਇਆ, ਸਤਿਗੁਰ ਉੱਥੇ ਰੁਕੇ। ਉੱਥੇ ਬਾਬੇ ਨਾਨਕ ਨੇ ਫਿਰ ਨਾ ਆਪਣੇ ਜਿਹੜੇ ਉਹ ਜਿਹੜੇ ਵਸਤਰ ਸੀ, ਜਿਹੜੇ ਸਤਿਗੁਰ ਜੀ ਬਾਹਰ ਪ੍ਰਚਾਰ ਦੌਰਿਆਂ ਤੇ ਜਾਣ ਲੱਗਿਆਂ ਸਤਿਗੁਰ ਨੇ ਭਗਵਾਂ ਭੇਖ ਪਾਇਆ, ਧਰਮੀਆਂ ਵਾਲਾ ਭੇਖ ਪਾਇਆ। ਜੇ ਬਾਬਾ ਨਾਨਕ ਜੀ ਮੱਕੇ ਦੇ ਅੰਦਰ ਗਏ ਨੇ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਨੀਲ ਬਸਤਰ ਧਾਰੇ ਬਨਵਾਰੀ। ਬਾਬੇ ਨਾਨਕ ਨੇ ਨੀਲੇ ਕੱਪੜੇ ਪਾਏ ਉਹਨਾਂ ਵਰਗੇ, ਜਿਹੋ ਜਿਹੇ ਉਹਨਾਂ ਦੇ ਪ੍ਰਵਾਨ ਸੀ। ਤੁਸੀਂ ਦੂਜੇ ਬੰਦੇ ਦੇ ਸਾਹਮਣੇ ਗੱਲ ਕਰਨੀ ਹੈ ਤਾਂ ਹੀ ਕਰੋਗੇ ਨਾ ਜੀ ਤੁਸੀਂ ਉਹਦੇ ਵਰਗੇ। ਉੱਥੇ ਤੇ ਕਿਸੇ ਨੌਨ ਬੰਦੇ ਨੂੰ ਜਾਣ ਦਾ ਵੀ ਹੱਕ ਨਹੀਂ ਸੀ ਹੈਗਾ। ਬਾਬੇ ਨਾਨਕ ਨੇ ਉੱਥੇ ਜਾ ਕੇ ਉਹਨਾਂ ਵਰਗੇ ਕੱਪੜੇ ਪਾ ਕੇ ਉਹਨਾਂ ਨੂੰ ਸੱਚ ਨਾਲ ਜੋੜਨ ਦੇ ਲਈ ਵੀ ਜਿਹੜਾ ਕਰਮ ਤੁਸੀਂ ਕਰ ਰਹੇ ਹੋ, ਜਿਹਨੂੰ ਤੁਸੀਂ ਧਰਮ ਸਮਝ ਰਹੇ ਹੋ, ਧਰਮ ਨਹੀਂ ਹੈ। ਧਰਮ ਨਾਲੋਂ ਤੋੜਿਆ ਨਹੀਂ ਹੈ, ਧਰਮ ਦੀ ਸਹੀ ਨੌਲੇਜ ਦੇ ਕੇ ਧਰਮ ਨਾਲ ਜੋੜਿਆ। ਫਰਕ ਪਤਾ ਕੀ ਹੈ ਬਾਬੇ ਨਾਨਕ ਦੀ ਸੋਚ ਅੰਦਰ ਤੇ ਆਮ ਧਰਮੀ ਬੰਦਿਆਂ ਦੀ ਸੋਚ ਦੇ ਅੰਦਰ? ਅਸੀਂ ਯਤਨ ਕਰਨੇ ਆ। ਦੇਖੋ, ਮੈਂ ਕੱਲ ਵੀ ਜ਼ਿਕਰ ਕੀਤਾ ਸੀ ਵੀ ਕਿੰਨਾ ਰੋਲਾ ਪੈਂਦਾ ਸਾਡੇ ਸਮਾਜ ਵਿੱਚ, ਫਲਾਣੇ ਬੰਦੇ ਨੇ ਆਪਣਾ ਧਰਮ ਬਦਲ ਲਿਆ, ਫਲਾਣੇ ਨੇ ਆਪਣਾ ਧਰਮ ਬਦਲ ਲਿਆ। ਤੇ ਜਿਨ੍ਹਾਂ ਨੇ ਧਰਮ ਬਦਲਿਆ, ਮਰਜ਼ੀ ਹੈ ਉਹਨਾਂ ਦੀ, ਬੰਦਾ ਆਜ਼ਾਦ ਹੈ, ਕਿਤੇ ਪਾਸੇ ਜਾ ਸਕਦਾ ਹੈ, ਉਹਨੂੰ ਜਿਹੜੀ ਚੀਜ਼ ਚੰਗੀ ਲੱਗਦੀ ਉਧਰ ਚਲਾ ਗਿਆ। ਪਰ ਦਬਾਅ ਕਿਸ ਚੀਜ਼ ਦਾ ਹੁੰਦਾ ਹੈ, ਖਿਆਲ ਕਿਸ ਚੀਜ਼ ਦਾ ਹੁੰਦਾ ਹੈ ਵੀ ਜਿਨ੍ਹਾਂ ਨੇ ਬਦਲਿਆ, ਕਿੰਨਾ ਸਮਾਜ ਵਿੱਚ ਉਸ ਚੀਜ਼ ਦਾ ਰੋਲਾ ਪੈਂਦਾ ਹੈ। ਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਹੀਂ, ਅਸਲ ਗੱਲ ਕੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਤੁਸੀਂ ਧਰਮ ਨਾ ਬਦਲੋ, ਤੁਸੀਂ ਧਰਮ ਦੇ ਪ੍ਰਤੀ ਆਪਣੀ ਸੋਚ ਬਦਲੋ।
ਜਿਹੜੀ ਤੁਹਾਡੇ ਅੰਦਰ ਸੋਚ ਹੈ ਨਾ, ਜਿਹੜੀ ਆਈਡੀਓਲੋਜੀ ਤੁਸੀਂ ਧਾਰਨ ਕਰਨੀ ਹੈ ਨਾ, ਉਹਨੂੰ ਧਾਰਨ ਕਰੋ। ਧਰਮ ਬਦਲਣ ਨਾਲ ਕੀ ਹੋਏਗਾ? ਇੱਕ ਧਰਮ ਤੋਂ ਦੂਜੇ ਧਰਮ ਵਿੱਚ ਚਲੇ ਜਾਓਗੇ, ਜੀਵਨ ਤੇ ਨਹੀਂ ਬਦਲੇਗਾ ਨਾ, ਥਾਂ ਹੀ ਬਦਲ ਜਾਏਗੀ ਨਾ। ਜੇ ਕੋਈ ਆਖੇ ਵੀ ਨਹੀਂ ਇਸ ਖਿੱਤੇ ਵਿੱਚ ਜ਼ੁਲਮ ਜ਼ਿਆਦਾ ਹੁੰਦੇ ਨੇ, ਦੂਜੇ ਖਿੱਤੇ ਵਿੱਚ ਨਹੀਂ, ਬੰਦਾ ਕਿਸੇ ਵੀ ਥਾਂ ਤੇ ਚਲਾ ਜਾਏ, ਜੇ ਉਹ ਆਪਣੀ ਸੋਚ ਨੂੰ ਨਹੀਂ ਬਦਲਦਾ, ਮੁਲਕ ਬਦਲਣ ਨਾਲ ਥੋੜਾ ਕੁਝ ਹੋ ਜਾਂਦਾ। ਜਿਹੜਾ ਇੱਥੇ ਲੜਦਾ ਉਹਨੇ ਉੱਥੇ ਵੀ ਲੜਨਾ ਹੈ, ਜਿਹੜਾ ਇੱਥੇ ਭਰਮਾਂ ਵਿੱਚ ਉੱਥੇ ਵੀ ਭਰਮਾਂ ਵਿੱਚ। ਮਾਫ ਕਰਨਾ, ਜਿਹੜੇ ਲੋਕ ਆਪਣੇ ਇਸ ਮੁਲਕ ਦੇ ਵਿੱਚੋਂ ਕਿਤੇ ਫੋਰਨ ਕੰਟਰੀ ਅਮਰੀਕਾ, USA ਜਾਂ ਕੈਨੇਡਾ ਦੇ ਅੰਦਰ ਜਾਂ ਇੰਗਲੈਂਡ ਦੇ ਅੰਦਰ ਗਏ ਨੇ, ਕੀ ਉੱਥੇ ਜਾ ਕੇ ਉਹ ਜਿਹੜੇ ਇੱਥੋਂ ਦੇ ਭਰਮ ਨੇ ਉੱਥੇ ਜਾ ਕੇ ਨਹੀਂ ਕਰਦੇ? ਕਰਦੇ ਨੇ। ਜਿਹੜੇ ਜਿਹੜੇ ਧਰਮ ਦੇ ਪ੍ਰਤੀ ਇੱਥੇ ਭਰਮਾਂ ਵਿੱਚ ਆਪਾਂ ਜੀ ਰਹੇ ਹਾਂ, ਉੱਥੇ ਵੀ ਉਸੇ ਤਰ੍ਹਾਂ ਹੀ ਕਰਦੇ ਨੇ। ਕਿਉਂ ਕਰਦੇ ਨੇ? ਮੁਲਕ ਬਦਲਣ ਦੇ ਨਾਲ ਸੋਚ ਥੋੜਾ ਬਦਲ ਗਈ ਹੈ, ਖਿਆਲ ਥੋੜਾ ਬਦਲ ਗਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੋਚ ਬਦਲਣ ਦਾ ਯਤਨ ਕੀਤਾ ਹੈ। ਪਹਿਲੋਂ ਬਾਬੇ ਨਾਨਕ ਦਾ ਇੱਕ ਬਚਨ ਪੜੋ। ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਜੇ ਸੱਚਾ ਮੁਸਲਮਾਨ ਬਣਨਾ ਹੈ ਤੂੰ ਪੰਜ ਨਮਾਜ਼ਾਂ ਪੜ੍ਹਨਾ ਹੈ। ਸਤਿਗੁਰ ਕਹਿੰਦੇ ਨੇ ਫਿਰ ਪੰਜ ਨਮਾਜ਼ਾਂ ਮੈਂ ਤੈਨੂੰ ਦੱਸਣਾ ਤੈਨੂੰ ਕਿਹੜੀਆਂ ਪੜ੍ਹਨੀਆਂ ਚਾਹੀਦੀਆਂ ਨੇ। ਇਹ ਨਹੀਂ ਆਖਿਆ ਵੀ ਤੂੰ ਪੰਜ ਨਮਾਜ਼ਾਂ ਪੜ੍ਹਨੀਆਂ ਛੱਡ ਦੇ, ਤੂੰ ਨਿਤਨੇਮ ਕਰਿਆ ਕਰ, ਤੂੰ ਜਪਜੀ ਪੜ੍ਹਿਆ ਕਰ। ਸਤਿਗੁਰ ਨੇ ਆਖਿਆ ਕਿਤੇ? ਇਤਿਹਾਸ ਦਾ ਕੋਈ ਪੰਨਾ ਫੋਲ ਕੇ ਵੇਖ ਲਓ, ਬਾਬੇ ਨਾਨਕ ਨੇ ਕਿਸੇ ਨੂੰ ਪਕੜ ਕੇ ਆਖਿਆ ਹੋਵੇ ਤੂੰ ਪੰਜ ਨਮਾਜ਼ਾਂ ਕਿਉਂ ਪੜ੍ਹਨਾ, ਤੂੰ ਮੁਸਲਮਾਨ ਏ, ਤੂੰ ਮੇਰੇ ਜਪਜੀ ਪੜ੍ਹਿਆ ਕਰ। ਗੁਰੂ ਨਾਨਕ ਸਾਹਿਬ ਜੀ ਨੇ, ਅਸੀਂ ਜ਼ੋਰ ਲਾਉਂਦੇ ਆ ਨਾ ਵੀ ਫਲਾਣਾ ਬੰਦਾ ਤੂੰ ਉਧਰ ਜੁੜਿਆ, ਤੂੰ ਆਹ ਚੀਜ਼ ਪੜ੍ਹਿਆ ਕਰ। ਬਾਬੇ ਨਾਨਕ ਨੇ ਆਖਿਆ ਨਹੀਂ, ਜੇ ਤੂੰ ਪੰਜ ਨਮਾਜ਼ਾਂ ਪੜ੍ਹਨਾ ਤੂੰ ਪੰਜ ਨਮਾਜ਼ਾਂ ਹੀ ਪੜ੍ਹ, ਪਰ ਪੰਜ ਨਮਾਜ਼ਾਂ ਕਿਹੜੀਆਂ ਪੜ੍ਹ? ਪਹਿਲਾ ਸੱਚ, ਤੇਰੀ ਪਹਿਲੀ ਨਮਾਜ਼ ਸੱਚ ਦੀ ਹੋਵੇ। ਅੱਜ ਤੋਂ ਆਪਣੇ ਜੀਵਨ ਵਿੱਚ ਸੱਚ ਬੋਲਣਾ ਸ਼ੁਰੂ ਕਰ ਦੇ, ਸੱਚ ਵਿੱਚ ਜੀਣਾ ਸ਼ੁਰੂ ਕਰ ਦੇ, ਇਹ ਤੇਰੀ ਪਹਿਲੀ ਨਮਾਜ਼ ਹੈ। ਪਹਿਲਾ ਸੱਚ ਹਲਾਲ ਦੋਏ। ਬਾਦਸ਼ਾਹ ਜੀ ਕਹਿੰਦੇ ਨੇ ਤੂੰ ਹਰਾਮ ਦੀ ਖਾਣੀ ਛੱਡ ਦੇ, ਤੂੰ ਆਪਣੇ ਜਿਹੜੀ ਆਪਣੇ ਕਰ ਕਮਲਾਂ ਦੇ ਨਾਲ ਤੇਰੀ ਕਿਰਤ ਹੈ, ਕਮਾਈ ਹੈ, ਭਾਵੇਂ ਉਹਦੇ ਵਿੱਚ ਰੁੱਖੀ ਸੁੱਖੀ ਆਉਂਦੀ ਹੈ, ਉਹਨੂੰ ਖਾ ਕੇ ਉਹਦੇ ਵਿੱਚ ਬਸਰ ਕਰਨਾ ਸ਼ੁਰੂ ਕਰ ਦੇ, ਤੇਰੀ ਦੂਜੀ ਨਮਾਜ਼ ਹੈ। ਪਹਿਲਾ ਸੱਚ ਹਲਾਲ ਦੋਏ, ਤੀਜੀ ਖੈਰ ਖੁਦਾਏ। ਜਿੰਨੀ ਖੁਦਾ ਨੇ ਧਰਤ ਪੈਦਾ ਕੀਤੀ ਹੈ, ਸਾਰੇ ਲੋਕਾਂ ਤੇ ਖੈਰ ਕਰਨੀ ਸ਼ੁਰੂ ਕਰ ਦੇ, ਭਾਵ ਭਲਾ ਭਲਾ ਵਿੱਚ ਵਿਚਰਨਾ ਸ਼ੁਰੂ ਕਰ ਦੇ, ਲੋਕਾਂ ਦੀ ਖੈਰ ਮੰਗਣੀ ਸ਼ੁਰੂ ਕਰ ਦੇ। ਕਿੰਨੇ ਮੁਲਕਾਂ ਦੇ ਵਿੱਚ ਅੱਜ ਇੱਕ ਦੂਜੇ ਮੁਲਕ, ਔਰ ਖਿਆਲ ਕਰਿਓ, ਆਪਸ ਵਿੱਚ ਲੜ ਰਹੇ ਨੇ। ਲੜਨ ਵਾਲੇ ਕੌਣ ਨੇ? ਇੱਕ ਮੁਸਲਮਾਨ ਕੰਟਰੀ ਹੈ, ਦੂਜੀ ਵੀ ਮੁਸਲਮਾਨ ਕੰਟਰੀ, ਆਪਸ ਵਿੱਚ ਇੱਕ ਦੂਜੇ ਨਾਲ ਲੜਦੇ ਪਏ ਨੇ। ਕਮਾਲ ਦੀ ਗੱਲ ਹੈ, ਤੁਸੀਂ ਦੋਨੋਂ ਧਰਮ ਕਰਕੇ ਇੱਕੋ ਕਿਉਂ ਲੜ ਰਹੇ ਹੋ?
ਖੈਰ ਸਤਿਗੁਰ ਕਹਿੰਦੇ ਨੇ ਗੱਲ ਇਹ ਹੈ, ਕੁਰਾਨ ਨੂੰ ਮੰਨਣ ਵਾਲੇ ਹੋ, ਕੁਰਾਨ ਨੂੰ ਮੰਨਣ ਵਾਲੇ ਹੋ, ਕੁਰਾਨ ਨੂੰ ਦੋਨੋਂ ਹੀ ਮੰਨਣ ਵਾਲੇ ਨੇ, ਪਰ ਲੜ ਦੋਨੋਂ ਹੀ ਰਹੇ ਨੇ। ਕਿਉਂ ਲੜ ਰਹੇ ਨੇ? ਕਿਉਂਕਿ ਕੁਰਾਨ ਇੱਕ ਪਾਸੇ ਰਹਿ ਗਈ, ਅੱਜ ਹਉਮੈ ਲੜਦੀ ਪਈ ਹੈ ਬੰਦੇ ਦੀ, ਅਹੰਕਾਰ ਲੜਦਾ ਪਿਆ ਬੰਦੇ ਦਾ। ਬਾਬੇ ਨਾਨਕ ਨੇ ਆਖਿਆ ਨਹੀਂ, ਪਹਿਲਾ ਸੱਚ ਹਲਾਲ ਦੋਏ, ਤੀਜੀ ਖੈਰ ਖੁਦਾਏ। ਆਪਾਂ ਜਦੋਂ ਅਰਦਾਸ ਕਰਨੇ ਕਹਿੰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਹਿਬ ਨੇ ਸਾਨੂੰ ਸਿਖਾਇਆ ਹੈ, ਭਲਾ ਕਰਨ ਲੱਗਿਆ ਨਾ ਵੇਖੀ ਜਿੰਦਾ ਜਿਹੜਾ ਬੰਦਾ ਮੁਸੀਬਤ ਵਿੱਚ, ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਕੋਈ ਵੀ ਹੋਵੇ। ਬਾਬੇ ਨਾਨਕ ਨੇ ਕਿਹਾ ਜਿੰਦੀ ਬਾਂਹ ਫੜਨ ਦਾ ਵੇਲਾ ਉਹਦੀ ਬਾਂਹ ਫੜ ਲਈ। ਇਹ ਨਾ ਸੋਚਿਓ ਮੇਰੇ ਧਰਮ ਦਾ ਹੈ ਕਿ ਨਹੀਂ, ਮੇਰੇ ਮਜ਼ਹਬ ਦਾ ਹੈ ਕਿ ਨਹੀਂ। ਸਾਹਿਬ ਨੇ ਆਖਿਆ ਇਹ ਸੋਚੇਗਾ ਤੂੰ ਧਰਮੀ ਹੋ ਹੀ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਜੀ ਨੇ ਇਹ ਆਈਡੀਓਲੋਜੀ ਦਿੱਤੀ ਹੈ ਸਾਨੂੰ। ਪਾਤਸ਼ਾਹ ਜੀ ਨੇ ਆਖਿਆ ਪੜ੍ਹ ਤੂੰ ਪੰਜ ਨਮਾਜ਼ਾਂ, ਪਰ ਆਹ ਵਾਲੀਆਂ ਪੜ੍ਹ। ਫਿਰ ਸਤਿਗੁਰ ਨੇ ਜਦੋਂ ਭ੍ਰਮਣ ਕੀਤਾ ਨਾ, ਜਦੋਂ ਬਾਬਾ ਨਾਨਕ ਜੀ ਲਾਹੌਰ ਗਏ, ਅੱਜ ਦੇ ਵਿਸ਼ੇ ਵੱਲ ਆਪਾਂ ਆਈਏ, ਜਦੋਂ ਸਤਿਗੁਰ ਜੀ ਲਾਹੌਰ ਗਏ ਨਾ, ਇੱਥੇ ਬਾਬੇ ਨਾਨਕ ਨੇ ਵੇਖਿਆ ਜਦੋਂ ਸਵੇਰੇ ਲੋਕ ਸਵਾ ਪਹਿਰ ਰਾਤ ਰਹਿੰਦਿਆਂ, ਮਤਲਬ ਅੰਮ੍ਰਿਤ ਵੇਲੇ ਜਦੋਂ ਸਵੇਰੇ ਉੱਠ ਕੇ ਪੰਜ ਨਮਾਜ਼ਾਂ ਪੜ੍ਹਨੀਆਂ ਨੇ, ਜਦੋਂ ਸਵੇਰੇ ਉੱਠ ਕੇ ਨਿਤਨੇਮ ਕਰਨਾ ਹੈ, ਜਦੋਂ ਸਵੇਰੇ ਉੱਠ ਕੇ ਸੰਧਿਆ ਪ੍ਰਾਤ ਇਸ਼ਨਾਨ ਕਰਾਹੀ ਜਦੋਂ ਧਰਮ ਦੀ ਇਬਾਦਤ ਕਰਨੀ ਹੈ, ਉਸ ਸਮੇਂ ਦੇ ਅੰਦਰ ਜਿਹੜੇ ਧਰਮ ਨੂੰ ਮੰਨਣ ਵਾਲੇ ਨੇ ਉਹ ਲੋਕ ਕੀ ਕਰਦੇ ਨੇ? ਪਾਤਸ਼ਾਹ ਕਹਿੰਦੇ ਨੇ ਅਜੇ ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੈ, ਧਰਮ ਦੀ ਗੱਲ ਨਹੀਂ ਹੋ ਰਹੀ। ਗੱਲ ਕੀ ਹੋ ਰਹੀ ਹੈ? ਪਸ਼ੂਆਂ ਨੂੰ ਵੱਢਿਆ ਜਾ ਰਿਹਾ, ਮਾਰਿਆ ਜਾ ਰਿਹਾ। ਕਿਸ ਲਈ? ਜੀਭ ਦੇ ਸਵਾਦ ਦੇ ਲਈ। ਬਾਬੇ ਨਾਨਕ ਨੇ ਵੇਖਿਆ, ਸਾਹਿਬ ਕਹਿੰਦੇ ਨੇ ਲਾਹੌਰ ਸ਼ਹਿਰ, ਲਾਹੌਰ ਸ਼ਹਿਰ ਜਿਹੜਾ, ਜਦੋਂ ਸਤਿਗੁਰ ਗਏ, ਪਾਤਸ਼ਾਹ ਕਹਿੰਦੇ ਨੇ ਜ਼ਹਿਰ ਕਹਿਰ, ਉੱਥੇ ਜ਼ਹਿਰ ਵਰਤਦਾ ਪਿਆ। ਕਿਹੜਾ ਜ਼ਹਿਰ ਵਰਤਦਾ ਪਿਆ? ਅੰਮ੍ਰਿਤ ਵੇਲੇ ਲੋਕ ਜੀਭ ਦੇ ਚਸਕਿਆਂ ਦੇ ਪਿੱਛੇ ਪਸ਼ੂਆਂ ਨੂੰ ਮਾਰ ਰਹੇ ਨੇ। ਇੱਕ ਖਿਆਲ ਕਰਿਓ, ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਨਾ, ਇਤਿਹਾਸ ਦੇ ਅੰਦਰ ਇੱਕ ਐਮਨਾਬਾਦ ਦਾ ਜ਼ਿਕਰ ਆਏਗਾ। ਜਦੋਂ ਬਾਬਰ ਨੇ ਹਮਲਾ ਕੀਤਾ ਹੈ, ਉਹਦੇ ਬਾਬਤ ਸਤਿਗੁਰ ਨੇ ਬਾਣੀ ਵਿੱਚ ਚਾਰ ਸ਼ਬਦ ਉਚਾਰਨ ਕੀਤੇ ਨੇ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਜਮ ਕਲ ਮੁਗਲ ਚੜਾਇਆ। ਉਹ ਸਤਿਗੁਰ ਨੇ ਉੱਥੇ ਚਾਰ ਸ਼ਬਦ ਉਚਾਰਨ ਕੀਤੇ ਨੇ। ਜਦੋਂ ਬਾਬਾ ਨਾਨਕ ਜੀ ਉੱਥੇ ਗਏ ਨਾ, ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦਾ ਵਿਲਾਸੀਨ ਜੀਵਨ ਵਿੱਚ, ਜਦੋਂ ਬੰਦਾ ਵਿਲਾਸੀਨਤਾ ਵਿੱਚ ਗਲਤਾਨ ਹੋ ਜਾਏ ਨਾ, ਸੱਚ ਤੋਂ ਟੁੱਟ ਜਾਏ। ਅੱਜ ਜਿਹੜਾ ਆਪਾਂ ਪਦਾਰਥਵਾਦੀ ਯੁੱਗ ਵਿੱਚ ਜੀ ਰਹੇ ਹਾਂ ਨਾ, ਅੱਜ ਦਾ ਯੁੱਗ ਵਿਲਾਸੀਨਤਾ ਵਾਲਾ ਯੁੱਗ ਹੈ।
ਬੰਦਾ ਸਿਰਫ ਜੀਭ ਦੇ ਚਸਕੇ ਕਰਕੇ ਜੀ ਰਿਹਾ ਹੈ। ਮਾਫ ਕਰਨਾ, ਕੋਈ ਵੀ ਹੈ ਜਿਹਦੇ ਜੀਵਨ ਦੇ ਵਿੱਚੋਂ ਧਰਮ ਦੀ ਸਿੱਖਿਆ, ਗਿਆਨ ਨਿਕਲ ਜਾਏਗਾ, ਸੱਚ ਵਿਸਰ ਜਾਏਗਾ ਜਿਹਨੂੰ, ਉਹ ਵਿਲਾਸਹੀਨ ਹੋਏਗਾ। ਵਿਲਾਸਹੀਨ ਬੰਦੇ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨੂੰ ਸਿਰਫ ਆਪਣੇ ਜੀਭ ਦੇ ਚਸਕੇ ਦਾ ਆਪਣੇ ਨਾਲ ਮਤਲਬ ਹੁੰਦਾ ਹੈ। ਉਹਦੀ ਹਾਲਤ ਪਤਾ ਕੀ ਹੁੰਦੀ? ਉਹਨੂੰ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬੋ ਰੋਲ ਕਝੋਲਾ। ਸਾਹਿਬ ਕਹਿੰਦੇ ਨੇ ਅੰਨਾ ਹੈ, ਬੋਲਾ ਹੈ, ਉਹਨੂੰ ਕਿਸੇ ਦਾ ਕੋਈ ਮਤਲਬ ਨਹੀਂ। ਬਾਬੇ ਨਾਨਕ ਨੇ ਤੇ ਸਰਬੱਤ ਦੇ ਭਲੇ ਦੀ ਗੱਲ ਆਖੀ ਏ। ਹੁਣ ਗੁਰੂ ਨਾਨਕ ਸਾਹਿਬ ਜੀ ਇਹੀ ਗੱਲ ਕਹਿ ਰਹੇ ਨੇ। ਜਦੋਂ ਬਾਬਾ ਨਾਨਕ ਜੀ ਉੱਥੇ ਗਏ, ਸਾਹਿਬ ਨੇ ਵੇਖਿਆ ਉਹਨਾਂ ਨੂੰ, ਸਾਹਿਬ ਨੇ ਆਖਿਆ ਸੰਭਲ ਜਾਓ, ਹੋਸ਼ ਕਰੋ। ਕਹਿਣ ਲੱਗੇ ਕੀ ਹੋ ਗਿਆ? ਬਾਬੇ ਨਾਨਕ ਨੇ ਆਖਿਆ ਬਾਬਰ ਆ ਰਿਹਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਉਹਨੂੰ ਵੇਖ ਕੇ ਆਏ ਸਨ, ਉਹਦੇ ਨਾਲ ਮੁਗਲ ਫੌਜ ਹੈ। ਸਾਹਿਬ ਨੇ ਆਖਿਆ ਉਹਨੇ ਹਮਲਾ ਕਰਨਾ ਹੈ। ਉਹ ਲਗਾਤਾਰ ਤੁਰਦਾ ਆ ਰਿਹਾ ਤੇ ਹਮਲਾ ਕਰਦਾ ਰਿਹਾ, ਜਿੱਧਰੋਂ ਲੰਘਦਾ ਹੈ ਉਧਰੋਂ ਕਤਲ ਗਾਰਤ ਕਰਦਾ ਹੈ, ਲੋਕਾਂ ਦਾ ਧਨ ਲੁੱਟਦਾ ਹੈ, ਇੱਜ਼ਤ ਲੁੱਟਦਾ ਹੈ, ਸਮਾਨ ਲੁੱਟਦਾ ਹੈ, ਘਰ ਲੈ ਜਾਂਦਾ ਹੈ, ਤੁਸੀਂ ਸੰਭਲ ਜਾਓ। ਪਤਾ ਹੀ ਉੱਥੋਂ ਦੇ ਲੋਕ ਕੀ ਕਹਿੰਦੇ? ਕਹਿਣ ਲੱਗੇ ਕੋਈ ਗੱਲ ਨਹੀਂ, ਬਾਬਰ ਕੋਲੋਂ ਫੌਜ ਏ, ਸਾਡੇ ਕੋਲੋਂ ਧਰਮ ਦੇ ਮੰਤਰ ਨੇ। ਕੀ ਹੋਇਆ ਜੇ ਬਾਬਰ ਆ ਰਿਹਾ ਸੀ? ਸਾਡੇ ਜਿਹੜੇ ਕਾਜੀ ਨੇ, ਮੁਲਾਣਾ ਨੇ, ਬ੍ਰਾਹਮਣ ਨੇ, ਮੰਤਰ ਪੜਨਗੇ, ਬਾਬਰ ਦੀ ਫੌਜ ਅੰਨੀ ਕਰ ਦਿਆਂਗੇ ਅਸੀਂ। ਤੇ ਜਦੋਂ ਬਾਬਰ ਚੜ੍ਹ ਕੇ ਆਇਆ, ਸਾਹਿਬ ਕਹਿੰਦੇ ਨੇ ਕੋਈ ਮੁਗਲ ਨਾ ਹੋਆ ਅੰਧਾ। ਸਾਹਿਬ ਕਹਿੰਦੇ ਨੇ ਕੋਈ ਉਹਨਾਂ ਦੇ ਮੰਤਰ ਨਹੀਂ ਚੱਲੇ, ਤੇ ਜਿਹੜੀਆਂ ਬੰਦੂਕਾਂ ਉਹਨਾਂ ਘਰ ਵਿੱਚ ਰੱਖੀਆਂ ਸਨ ਕੋਈ ਚੱਲੀਆਂ ਹੀ ਨਹੀਂ। ਧਿਆਨ ਦੇਣਾ, ਸ਼ਸਤਰ ਤੇ ਸ਼ਾਸਤਰ ਦੋ ਚੀਜ਼ਾਂ ਗੁਰੂ ਘਰ ਵਿੱਚ ਨਾਲ ਨਾਲ ਰਹੀਆਂ ਨੇ, ਮੀਰੀ ਤੇ ਪੀਰੀ। ਕਿਉਂ ਰਹੀਆਂ ਨੇ? ਕਿਉਂਕਿ ਇਹ ਸਮੇਂ ਦੀ ਜ਼ਰੂਰਤ ਹੈ। ਸ਼ਸਤਰ ਵੀ ਸਮੇਂ ਦੀ ਜ਼ਰੂਰਤ ਹੈ, ਸ਼ਾਸਤਰ ਵੀ ਸਮੇਂ ਦੀ ਜ਼ਰੂਰਤ ਹੈ। ਧਿਆਨ ਦੇਣਾ, ਜੇ ਸਿਰਫ ਇਸ ਚੀਜ਼ ਨਾਲ ਜੁੜ, ਹੁਣ ਜਿਹੜੇ ਬੋਧ ਮਤ ਨੂੰ ਮੰਨਣ ਵਾਲੇ ਸਨ, ਵਿਚਾਰ ਲੰਮੇਰੀ ਹੋ ਜਾਏਗੀ, ਮੈਂ ਉਸ ਪਾਸੇ ਨਾ ਜਾਵਾਂ। ਜਿਹੜੇ ਬੋਧ ਮਤ ਨੂੰ ਮੰਨਣ ਵਾਲੇ ਸਨ, ਉਹ ਕਹਿੰਦੇ ਸਨ ਸੰਸਾਰ ਦੇ ਅੰਦਰ ਜੀਵ ਦੇ ਉੱਪਰ ਵੀ ਹੱਤਿਆ ਨਹੀਂ ਕਰਨੀ। ਹੋਇਆ ਕਿ ਅੱਜ ਕਿੰਨਾ ਕੁ ਇਲਾਕਾ, ਕਿੰਨੇ ਕੁ ਲੋਕ ਰਹਿ ਗਏ ਨੇ ਜਿਹੜੇ ਬੋਧ ਨੂੰ ਮੰਨਣ ਵਾਲੇ ਨੇ ਹਿੰਦੁਸਤਾਨ ਦੀ ਧਰਤੀ ਤੇ? ਕਨਵਰਟ ਹੋ ਗਏ ਨਾ, ਬਦਲ ਗਏ ਨਾ ਸਾਰੇ। ਉਹਨਾਂ ਨੇ ਬਦਲ ਦਿੱਤਾ ਧਰਮ, ਸ਼ਾਸਤਰ ਦੇ ਸ਼ਸਤਰ ਦੇ ਜ਼ੋਰ ਦੇ ਉੱਪਰ ਬਦਲਿਆ ਉਹਨਾਂ ਦਾ ਧਰਮ। ਸਤਿਗੁਰੂ ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ ਨਹੀਂ, ਜੇ ਲਾਹੌਰ ਸ਼ਹਿਰ ਹੈ ਨਾ, ਇਹ ਲਾਹੌਰ ਸ਼ਹਿਰ ਸਿਰਫ ਉਹ ਲਾਹੌਰ ਸ਼ਹਿਰ ਨਹੀਂ। ਸਤਿਗੁਰ ਕਹਿੰਦੇ ਨੇ ਤੂੰ ਅੱਜ ਵੀ ਆਪਣੇ ਜੀਵਨ ਵਿੱਚ ਵੇਖ, ਤੂੰ ਕਿੰਨੀ ਵਿਲਾਸੀਨਤਾ ਵਿੱਚ ਜੀ ਰਿਹਾ ਹੈ।
ਲਾਹੌਰ ਸ਼ਹਿਰ ਤੇ ਇੱਕ ਦ੍ਰਿਸ਼ਟਾਂਤ ਹੈ, ਲਾਹੌਰ ਸ਼ਹਿਰ ਤੇ ਇੱਕ ਪਿਕਚਰ ਹੈ, ਉਹ ਤੇ ਘਟ ਗਈ। ਜਦੋਂ ਘਟਣੀ ਸੀ, ਬਾਬੇ ਨਾਨਕ ਨੇ ਜ਼ਿਕਰ ਕੀਤਾ, ਉਹ ਤੇ ਲੰਘ ਗਈ 500-550 ਸਾਲ ਪਹਿਲਾਂ। ਪਰ ਬਾਬਾ ਨਾਨਕ ਜੀ ਕਹਿੰਦੇ ਨੇ ਉਸ ਸ਼ਹਿਰ ਤੋਂ ਆਪਣੇ ਜੀਵਨ ਦੇ ਅੰਦਰ ਕੋਈ ਸਿੱਖਿਆ ਲੈ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਲੋਕ ਕੀ ਕਰਦੇ ਨੇ? ਜੀਭ ਦੇ ਚਸਕੇ ਦੇ ਵਿੱਚ ਲੱਗ ਜਾਂਦੇ ਨੇ, ਪਸ਼ੂਆਂ ਦਾ ਘਾਣ ਕਰ ਰਹੇ ਨੇ, ਪਸ਼ੂਆਂ ਨੂੰ ਮਾਰ ਰਹੇ ਨੇ ਜੀਭ ਦੇ ਚਸਕੇ ਦੇ ਵਿੱਚ, ਆਪਣੀ ਜੀਭ ਦੇ ਰਸ ਲਈ। ਸਤਿਗੁਰ ਕਹਿੰਦੇ ਨੇ ਨਹੀਂ। ਫਿਰ ਜਦੋਂ ਸਮਾਂ ਬਦਲਿਆ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਜਦੋਂ ਉਸ ਸਤਿਗੁਰ ਜੀ ਇਸ ਸ਼ਲੋਕ ਨੂੰ ਪੜ੍ਹਦੇ ਨੇ, ਇਹਦੇ ਨਾਲ ਫਿਰ ਸਤਿਗੁਰ ਨੇ ਆਪਣਾ ਇੱਕ ਸ਼ਲੋਕ ਐਡ ਕੀਤਾ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਨਮ, ਪਾਤਸ਼ਾਹ ਜੀ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਲਾਹੌਰ ਸ਼ਹਿਰ ਵਿੱਚ ਜਨਮ ਹੋਇਆ ਹੈ, ਪ੍ਰਕਾਸ਼ ਸਤਿਗੁਰਾਂ ਦਾ ਹੋਇਆ ਨਾ ਲਾਹੌਰ ਚੂਨਾ ਮੰਡੀ। ਜਦੋਂ ਬਾਬੇ ਨਾਨਕ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਤੀਜੇ ਜਾਮੇ ਵਿੱਚ ਲਾਹੌਰ ਸ਼ਹਿਰ ਦੀ ਸਿਫਤ ਕੀਤੀ ਨਾ, ਕਿਉਂ ਕੀਤੀ? ਕਿਉਂਕਿ ਹੁਣ ਉਹੀ ਲਾਹੌਰ ਸ਼ਹਿਰ ਸੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਉੱਥੇ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ, ਉਹ ਲਾਹੌਰ ਸ਼ਹਿਰ ਹੁਣ ਅੰਮ੍ਰਿਤ ਦਾ ਸਰੋਵਰ ਬਣ ਗਿਆ। ਹੁਣ ਉੱਥੇ ਪਸ਼ੂਆਂ ਦਾ ਘਾਣ ਨਹੀਂ ਹੋ ਰਿਹਾ, ਉੱਥੇ ਹੁਣ ਰੱਬ ਦੀਆਂ ਗੱਲਾਂ ਹੋ ਰਹੀਆਂ ਨੇ, ਉੱਥੇ ਹੁਣ ਲੋਕਾਂ ਦਾ ਭਲਾ ਮੰਗਿਆ ਜਾ ਰਿਹਾ ਹੈ, ਉੱਥੇ ਜੀਵਾਂ ਦੀ ਖੈਰ ਮੰਗੀ ਜਾ ਰਹੀ ਹੈ। ਤਾਂ ਹੀ ਸਤਿਗੁਰ ਕਹਿੰਦੇ ਨੇ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਸਾਹਿਬ ਕਹਿੰਦੇ ਨੇ ਹੋਰ ਉਹ ਪ੍ਰਮਾਤਮਾ ਦੀ ਸਿਫਤ ਦਾ ਘਰ ਬਣ ਗਿਆ। ਉੱਥੇ ਹੁਣ ਰੱਬ ਦੀ ਸਿਫਤ ਸਲਾਹ ਹੋ ਰਹੀ ਹੈ। ਪਰ ਧਿਆਨ ਦੇਣਾ ਤਾਂ ਹੋਏਗੀ ਜੇ ਅੰਦਰ ਵੀ ਅੰਮ੍ਰਿਤ ਦਾ ਸਰੋਵਰ ਬਣੇਗਾ। ਜਿਸ ਜਿਸ ਥਾਂ ਤੋਂ ਅੰਮ੍ਰਿਤ ਦਾ ਸਰੋਵਰ ਖਤਮ ਹੋ ਜਾਏਗਾ, ਅੰਮ੍ਰਿਤ ਸਰੋਵਰ ਦਾ ਮਤਲਬ ਅੰਮ੍ਰਿਤਸਰ ਵਾਲਾ ਸਰੋਵਰ ਨਹੀਂ ਹੈ, ਅੰਮ੍ਰਿਤਸਰ ਦਾ ਮਤਲਬ ਹੈ ਅੰਮ੍ਰਿਤ ਦਾ ਸਰੋਵਰ ਜਿਹੜਾ ਮੇਰੇ ਤੁਹਾਡੇ ਸਾਰਿਆਂ ਦੇ ਅੰਦਰ ਹੈ। ਹੁਣ ਤੁਸੀਂ ਉਹਨੂੰ ਅੰਮ੍ਰਿਤ ਦਾ ਸਰੋਵਰ ਬਣਾ ਲਓ ਜਾਂ ਤੁਸੀਂ ਉਹਨੂੰ ਲਾਹੌਰ ਸ਼ਹਿਰ ਜ਼ਹਿਰ ਕਹਿਰ ਬਣਾ ਲਓ। ਧਿਆਨ ਦੇਣਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਜਾਂ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਇੱਕੋ ਹੀ ਬੰਦੇ ਦੇ ਅੰਦਰ ਨੇ ਦੋਵੇਂ, ਇਹ ਬਾਹਰ ਨਹੀਂ ਨੇ। ਇਹ ਮੇਰੇ ਅੰਦਰ ਲਾਹੌਰ ਸ਼ਹਿਰ ਜ਼ਹਿਰ ਕਹਿਰ ਵੀ ਹੈ, ਮੇਰੇ ਅੰਦਰ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਵੀ ਹੈ। ਜੇ ਮੈਂ ਰੱਬ ਨਾਲ ਜੁੜ ਜਾਵਾਂਗਾ, ਸੱਚ ਨਾਲ ਜੁੜ ਜਾਵਾਂਗਾ, ਮੇਰੇ ਅੰਦਰ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਹੈ। ਜੇ ਮੈਂ ਰੱਬੀ ਗੁਣਾਂ ਤੋਂ ਟੁੱਟ ਕੇ ਆਪਣੇ ਮਤਲਬ ਔਰ ਖੁਦਗਰਜੀ ਲਈ ਜੀਣਾ ਸ਼ੁਰੂ ਕਰ ਦਿਆਂਗਾ, ਆਪਣੇ ਰਸ ਕਸ ਲਈ ਜੀਣਾ ਸ਼ੁਰੂ ਕਰ ਦਿਆਂਗਾ, ਫਿਰ ਮੇਰਾ ਸਰੀਰ ਲਾਹੌਰ ਸ਼ਹਿਰ ਜ਼ਹਿਰ ਕਹਿਰ ਹੈ। ਵੇਖੋ ਨਾ, ਅੱਜ ਸਾਡੇ ਸਮਾਜ ਵਿੱਚ ਇਹ ਜ਼ਹਿਰ ਵਰਤਦਾ ਨਹੀਂ ਪਿਆ।
ਸਾਨੂੰ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਨਾ। ਬੰਦਾ ਖਿਆਲ ਕਰਿਓ ਕਿਸ ਹੱਦ ਤੱਕ ਸਮਾਜ ਦੇ ਅੰਦਰ ਨੀਵਾਂ ਹੋ ਚੁੱਕਾ ਆਪਣੇ ਜੀਭ ਦੇ ਰਸ ਲਈ ਜਾਂ ਆਪਣੀਆਂ ਇੰਦਰੀਆਂ ਦੇ ਰਸ ਦੇ ਲਈ, ਕਿਸ ਹੱਦ ਤੱਕ ਨੀਵਾਂ ਹੋ ਚੁੱਕਾ ਹੈ। ਹਰ ਚੀਜ਼ ਦੇ ਅੰਦਰ ਬੰਦੇ ਨੇ ਮਿਲਾਵਟ ਕੀਤੀ, ਹਰ ਚੀਜ਼ ਦੇ ਅੰਦਰ। ਕਿਸ ਲਈ? ਮੇਰਾ ਘਰ ਭਰ ਜਾਏ। ਮਾਫ ਕਰਨਾ, ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਕਿੰਨੀ ਦੇਰ ਤੱਕ? ਸੰਸਾਰ ਦੀ ਹਕੀਕਤ ਹੈ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਦਾ ਘਾਣ ਕਰਕੇ ਆਪਣੇ ਘਰ ਭਰੇ ਨੇ, ਜਿੱਦਣ ਉਹਨਾਂ ਦੇ ਬੱਚੇ ਜਵਾਨ ਹੋਏ ਉਹਨਾਂ ਨੇ ਘਰ ਵਿੱਚ ਰੱਖਿਆ ਵੀ ਨਹੀਂ, ਉਹਨਾਂ ਘਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਹੈ। ਇਹ ਕੁਦਰਤ ਦਾ ਨਿਜ਼ਾਮ ਹੈ। ਇੱਥੇ ਬੰਦਾ ਜਿਹੋ ਜਿਹੇ ਕਰਮ ਕਰਦਾ ਉਹਨੂੰ ਉਹੋ ਜਿਹਾ ਭੋਗਣਾ ਪੈਂਦਾ ਹੈ। ਫਿਰ ਕਿਉਂ ਬਾਬਾ ਨਾਨਕ ਜੀ ਕਹਿੰਦੇ ਨੇ ਫਿਰ ਕਿਸ ਲਈ? ਜੇ ਕੁਦਰਤ ਦਾ ਨੇਮ ਹੈ, ਕੁਦਰਤ ਦਾ ਨਿਜ਼ਾਮ ਹੈ, ਜਿਹਾ ਬੀਜੈ ਸੋ ਲੁਣੈ, ਜੇ ਧਰਤੀ ਵਿੱਚ ਜਿਹੜਾ ਬੀਜ ਬੀਜੀ ਉਹ ਮਿਲਣਾ ਹੈ, ਜੇ ਕਰਮ ਰੂਪੀ ਧਰਤੀ ਦੇ ਅੰਦਰ ਜੋ ਬੀਜਣਾ ਮਿਲਣਾ ਹੈ, ਫਿਰ ਸਤਿਗੁਰ ਕਹਿੰਦੇ ਨੇ ਮਾੜਾ ਕਿਉਂ? ਫਿਰ ਲਾਹੌਰ ਸ਼ਹਿਰ ਅੰਮ੍ਰਿਤਸਰ ਕਿਉਂ ਨਹੀਂ? ਫਿਰ ਲਾਹੌਰ ਸ਼ਹਿਰ ਜ਼ਹਿਰ ਕਹਿਰ ਕਿਉਂ? ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਨਾਨਕ ਬਾਬਾ ਜੀ ਅੱਜ ਇਹ ਦੋ ਦ੍ਰਿਸ਼ਟਾਂਤ ਦੇ ਕੇ ਸਾਡੇ ਸਰੀਰ ਦੀ ਗੱਲ ਕਰਦੇ ਨੇ। ਸਤਿਗੁਰ ਕਹਿੰਦੇ ਨੇ ਤੇਰੇ ਅੰਦਰ ਹੀ ਹੈ, ਜੇ ਆਪਣੀ ਸੁਰਤ ਨੂੰ ਬਦਲ ਲੇਗਾ ਤੇਰਾ ਸਰੀਰ ਲਾਹੌਰ ਸ਼ਹਿਰ ਅੰਮ੍ਰਿਤਸਰ ਬਣ ਜਾਏਗਾ। ਜੇ ਆਪਣੀ ਸੁਰਤ ਨੂੰ ਅੰਦਰ ਗੰਦ ਭਰ ਲੇਗਾ, ਗੰਦਗੀ ਭਰ ਲੇਗਾ, ਫਿਰ ਤੇਰਾ ਸਰੀਰ ਲਾਹੌਰ ਸ਼ਹਿਰ ਜ਼ਹਿਰ ਕਹਿਰ ਬਣ ਜਾਏਗਾ। ਬਣਿਆ ਹੋਇਆ ਨਾ। ਪਿਛਲੇ ਦਿਨਾਂ ਤੋਂ ਲੈ ਕੇ ਆਪਾਂ ਜੋ ਵੇਖ ਰਹੇ ਹਾਂ, ਡਾਕਟਰਾਂ ਨੇ ਹੜਤਾਲ ਕੀਤੀ, ਜੋ ਕੁਝ ਕਲਕੱਤੇ ਦੇ ਅੰਦਰ ਹੋਇਆ, ਬੰਦਾ ਸੋਚ ਸਕਦਾ ਵੀ ਬੰਦਾ ਹਵਾਨੀਅਤ ਦੇ ਅੰਦਰ ਇਸ ਕਦਰ ਵੀ ਥੱਲੇ ਡਿੱਗ ਸਕਦਾ ਸਮਾਜ ਦੇ ਅੰਦਰ। 2-2 3-3 ਸਾਲ ਦੀਆਂ ਬੱਚੀਆਂ ਦੇ ਨਾਲ ਜ਼ਬਰ ਜ਼ਿਨਾ। ਕਿੱਥੇ ਖੜਾ ਸਾਡਾ ਦੇਸ਼, ਕਿੱਥੇ ਖੜੇ ਹਾਂ ਅਸੀਂ ਲੋਕ? ਕਦੀ ਬੰਦਾ ਸੋਚ ਸਕਦਾ ਵੀ ਇਹ ਕੁਝ, ਮਾਫ ਕਰਨਾ, ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਸੇ ਕਰਕੇ ਧਰਮ ਤੋਂ ਵੱਡੀ ਗੱਲ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਕਰਦੇ ਨੇ, ਉਹ ਬੰਦੇ ਦੀ ਫਿਤਰਤ ਨੂੰ, ਸੋਚ ਨੂੰ ਬਦਲਣ ਦੀ ਗੱਲ ਕਰਦੇ ਨੇ। ਉਹ ਗਿਆਨ ਤੋਂ ਬਿਨਾਂ ਨਹੀਂ ਬਦਲੀ ਜਾ ਸਕਦੀ, ਉਹ ਸੱਚ ਤੋਂ ਬਿਨਾਂ ਨਹੀਂ ਬਦਲੀ ਜਾ ਸਕਦੀ। ਉਹਨੂੰ ਬਦਲਣ ਦਾ ਇੱਕੋ ਹੀ ਤਰੀਕਾ ਹੈ, ਉਹ ਹੈ ਆਪਣੇ ਅੰਦਰ ਰੱਬੀ ਗੁਣਾਂ ਨੂੰ, ਪ੍ਰਮਾਤਮਾ ਦੇ ਭੈ ਨੂੰ ਟਿਕਾ ਲੈਣਾ। ਉਹ ਤਾਂ ਅੰਦਰ ਬਣਨਗੇ ਜੇ ਸਮਝ ਆ ਜਾਏ ਕਿ ਮਨਾ ਇਸ ਸੰਸਾਰ, ਇਸ ਜਗਤ ਦੇ ਅੰਦਰ ਤੇ ਉਹ ਵੀ ਚਲੇ ਗਏ ਨੇ ਜਿਨ੍ਹਾਂ ਨੇ ਮਾਣ ਕਰਕੇ ਕਦੀ ਆਖਿਆ ਸੀ। ਕੱਲ ਆਪਾਂ ਰਾਵਣ ਦਾ ਜ਼ਿਕਰ ਪੜ੍ਹਿਆ ਸੀ ਨਾ ਪਿਛਲੇ ਸ਼ਲੋਕ ਵਿੱਚ, ਜਿਹਨੇ ਆਖਿਆ ਸੀ ਮੈਂ ਤੇ ਮੌਤ ਨੂੰ ਵੀ ਆਪਣੇ ਮੰਜੇ ਦੇ ਪਾਵੇ ਨਾਲ ਬੰਨ ਲਿਆ। ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮੂਰਖ ਰਾਵਣ ਕਿਆ ਲੈ ਗਿਆ।
ਬਾਣੀ ਦਾ ਫਰਮਾਨ ਹੈ ਨਾ। ਫਿਰ ਸਤਿਗੁਰ ਕਹਿੰਦੇ ਨੇ ਆਪਣੇ ਅੰਦਰ ਨੂੰ ਅੰਮ੍ਰਿਤਸਰ ਸਿਫਤੀ ਦਾ ਘਰ ਬਣਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਨਾ ਬਣਾ। ਕਿਉਂਕਿ ਅੰਮ੍ਰਿਤਸਰ ਸਿਫਤੀ ਦਾ ਘਰ ਬਣੇਗਾ, ਤੇਰੀ ਵਡਿਆਈ ਹੋਏਗੀ, ਤੇਰੀ ਸ਼ੋਭਾ ਹੋਏਗੀ, ਤੇਰੀ ਜੈ ਜੈਕਾਰ ਹੋਏਗੀ। ਲਾਹੌਰ ਸ਼ਹਿਰ ਜ਼ਹਿਰ ਕਹਿਰ ਬਣੇਗਾ ਤੇ ਸੱਚ ਜਾਣੀ ਆਪ ਵੀ ਰੁਲੇਗਾ, ਤੇਰੇ ਪਿੱਛੇ ਤੇਰੀਆਂ ਪੁਸ਼ਤਾਂ ਵੀ ਰੁਲ ਜਾਣਗੀਆਂ। ਸਾਹਿਬ ਕਿਰਪਾ ਕਰਨ। ਇਹ ਦੋ ਸ਼ਲੋਕ ਨੇ ਜਿਨ੍ਹਾਂ ਵਿੱਚੋਂ ਸਤਿਗੁਰ ਜੀ ਸਾਨੂੰ ਆਪਣੇ ਆਪੇ ਨੂੰ ਵੇਖਣ ਦੀ ਗੱਲ ਕਰਦੇ ਨੇ। ਯਤਨ ਕਰੀਏ ਸਤਿਗੁਰ ਦੀ ਬਾਣੀ ਦੇ ਵਿੱਚੋਂ। ਇਹ ਸਿਰਫ ਘਟ ਚੁੱਕੀਆਂ ਘਟਨਾਵਾਂ ਨਹੀਂ, ਇਹ ਨਾ ਸੋਚੀਏ ਬਾਬੇ ਨਾਨਕ ਦੇ ਵੇਲੇ ਐਸਾ ਹੋਇਆ। ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਦਾ ਦ੍ਰਿਸ਼ਟਾਂਤ ਦੇ ਕੇ ਸਾਨੂੰ ਪ੍ਰੈਜ਼ੈਂਟ ਵਿੱਚ ਜੀਣਾ ਸਿਖਾਇਆ, ਵਰਤਮਾਨ ਵਿੱਚ ਜੀਣਾ ਸਿਖਾਇਆ। ਬਾਣੀ ਕੋਈ ਬੀਤ ਚੁੱਕੀ ਗੱਲ ਨਹੀਂ ਹੈ। ਬਾਣੀ ਨੂੰ ਜਦੋਂ ਆਪਣੇ ਤੇ ਇੰਪਲੀਮੈਂਟ ਕਰੋਗੇ, ਉਦੋਂ ਤੁਹਾਡੇ ਤੇ ਇੰਪਲੀਮੈਂਟ ਹੋ ਜਾਏਗੀ। ਬਸ ਉਹਨੂੰ ਸਮਝਣ ਦੇ ਲਈ ਤੁਹਾਨੂੰ ਉਸ ਤਰੀਕੇ ਨਾਲ ਸਮਝਣਾ ਪਏਗਾ, ਵਿਚਾਰਨਾ ਪਏਗਾ ਉਹਨੂੰ। ਇਸ ਕਰਕੇ ਬਾਬਾ ਨਾਨਕ ਜੀ ਕਹਿੰਦੇ ਨੇ, ਜਿੱਥੇ ਗੁਰੂ ਦੇ ਚਰਨ ਪੈ ਜਾਂਦੇ ਨੇ, ਉਹ ਲਾਹੌਰ ਸ਼ਹਿਰ ਜ਼ਹਿਰ ਕਹਿਰ ਨਹੀਂ ਰਹਿੰਦਾ, ਉਹ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਬਣ ਜਾਂਦਾ ਏ। ਬੰਦਿਆ, ਜੇ ਤੇਰੇ ਅੰਦਰ ਅਵਗੁਣ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਮਲੀਨਤਾ, ਅਵਗੁਣ ਭਰੇ ਹੋਏ ਨੇ, ਆਪਣੇ ਇਸ ਘਰ ਦੇ ਅੰਦਰ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਬੀਜ ਬੀਜ ਦੇ, ਫਿਰ ਤੇਰਾ ਇਹ ਘਰ ਵੀ ਸਿਫਤੀ ਦਾ ਘਰ ਬਣ ਜਾਏਗਾ। ਸਾਹਿਬ ਕਿਰਪਾ ਕਰਨ, ਹੋਈਆਂ ਗਲਤੀਆਂ ਬਖਸ਼।